ਵੇਖੋ ਸਰ ਧੱਕੇਸ਼ਾਹੀ ਸਾਡੇ ਨਾਲ ਹੋਣ ਦੀ ਮੁਲਾਜ਼ਮਾਨਾਂ ਤੇ ਵੇਖੋ ਸ਼ਰੀਆਮ ਦਾਤਰ ਮਾਰੇ ਆ ਸਾਡੇ ਸਾਇੰਟਿਸਟ ਸਾਹਿਬ ਦੇ ਵੀ ਆ ਨਾਲ ਵੀਰ ਆ ਮੇਰੇ ਆ ਮੈਡੀਕਲ ਸਟੋਰ ਆ ਜਰਮਰ ਮੈਡੀਕਲ ਸਟੋਰ ਜਿਨ੍ਹਾਂ ਨੇ ਬਿਲਕੁਲੋ ਮੁਲਾਜ਼ਮਾਨਾਂ 'ਤੇ ਧੱਕਾ ਕੀਤਾ ਆ ਆ ਵੇਖੋ ਸਰ ਪਹਿਲੇ ਨੰਬਰ ਤੇ ਸਾਡੇ ਮੁਲਾਜ਼ਮਾਂ ਦੇ ਚਪੇੜ ਮਾਰੀ ਜੇ ਅਸੀਂ ਪੁੱਛਣ ਆਏ ਆ ਤੇ ਗਾੜੀਆਂ ਕਹਿੰਦੇ ਆ ਗਦਾਤਰ ਲੈ ਕੇ ਪੈ ਗਏ ਸਾਨੂੰ ਵਿਵਾਦ ਦੇ ਦੇਖੋ ਜੀ ਸਾਡੇ ਬੰਦੇ ਡਿਊਟੀ ਤੇ ਕਰ ਰਹੇ ਸੀਗੇ ਕੰਮ ਸੰਦਰਗਸ ਕਰਕੇ ਡਿਊਟੀਆਂ ਲੱਗੀਆਂ ਸੀ ਗਰਾਊਂਡ ਦੇ ਵਿੱਚ ਉੱਥੇ ਕੰਮ ਕਰਨਾ ਸੀਗਾ ਤੇ ਉਹ ਜਲਤਵਾਰ ਰੋਡ ਤੇ ਸਫਾਈ ਦਾ ਕੰਮ ਕਰ ਰਹੇ ਸੀਗੇ ਉਹ ਸਵਾਲ ਉਹ ਸਵਾਲ ਰੋਡ ਦੇ ਸਫਾਈ ਦਾ ਕੰਮ ਕਰਕੇ ਢੇਰੀਆਂ ਇਕੱਠੀਆਂ ਕੀਤੀਆਂ ਹੈਗੀਆਂ ਤਾਂ ਉਸ ਢੇਰੀ ਤੋਂ ਹੀ ਉਹ ਜਿਹੜਾ ਹੈਗਾ ਦੁਕਾਨ ਵਾਲਾ ਉਹਨੇ ਕਿਹੜਾ ਝਗੜਾ ਕਰ ਲਿਆ ਜਿਹਨੇ ਮੇਰਾ ਮੁਲਾਜ਼ਮ ਕੰਮ ਕਰਦਾ ਪਾਇਗਾ ਉਹ ਕੁਦਰਤੀ ਮੇਰੇ ਸਟਾਫ ਮੈਂਬਰ ਜਿਹੜੇ ਹੈਗੇ ਇਨਚਾਰਜ ਮੇਰੇ ਸੈਨਟਿਸਪੈਕਟਰ ਸਾਹਿਬ ਤੇ ਸਟੂਡੈਂਟ ਸਾਹਿਬ ਉੱਥੇ ਹੀ ਸੀਗੇ ਉਹਨਾਂ ਸਗੋਂ ਉਹਨੂੰ ਡੱਕਣ ਦੀ ਕੋਸ਼ਿਸ਼ ਕੀਤੀ ਹੈ ਉਸ ਉਹ ਜੋ ਉਹਨੇ ਝ ਇਨਾਂ ਦੇ ਦਾਤਰਾ ਨਾਲ ਹਮਲਾ ਕਰ ਦਿੱਤਾ ਜਿਸ ਚ ਜਖਮੀ ਹੋ ਗਏ ਨੇ ਸੈਂਟੀਫਾਈਡਰ ਦੇ ਹੱਥ ਦੇ ਵੀ ਲੱਗ ਗਿਆ ਵਾ ਇੱਕ ਮੇਰਾ ਸੁਪਰਵਾਈਜ਼ਰ ਸੀਗਾ ਉਹਦੇ ਨਾੜਾ ਕੱਢ ਦਿੱਤੀਆਂ ਵਾ ਹੱਥ ਦੇ ਗਿੱਟੇ ਦੇ ਦੋ ਤਾਂ ਦੇ ਬਹਾਉਲਾ ਕਰ ਦਿੱਤਾ ਕਾਫੀ ਬੰਦੇ ਮੇਰੇ ਦੋ ਤਿੰਨ ਜਖਮੀ ਹੋ ਗਏ ਨੇ ਜਿਹੜੇ ਮੁਲਾਜ਼ਮ ਆਨ ਡਿਊਟੀ ਕੰਮ ਕਰ ਰਹੇ ਬੈਠੇ ਹੁਣ ਤੱਕ ਇਹ ਸਥਿਤੀ ਹੁਣ ਕੋਲੇ ਆਏਗੇ ਜਿਹਨਾਂ ਦੇ ਜਿਹੜੇ ਹੈਗੇ ਪਰਚੇ ਮਿਲ ਜੀਤੇ ਜਾਵੇ ਜਿਹੜੇ ਮੁਲਾਜ਼ਮਾਂ ਨੂੰ ਫੜ ਕੇ ਲੈਂਦਾ ਫਿਰ ਉਸ ਤੋਂ ਪੰਜ ਮੁਲਾਜ਼ਮ ਉਹਨਾਂ ਨੇ ਮੀਡੀਅਮ ਦਾ ਕੰਮ ਆ ਗਏ ਕਾਬੂ ਬਾਕੀ ਜਿਹੜੇ ਚਾਰ ਪੰਜ ਫਰਾਰ ਹੋ ਗਏ ਸੀਗੇ ਸਾਡੇ ਨਗਰ ਕੌਂਸਲ ਦਰਮਦਰ ਜੀ ਅੱਪਾ ਮੈਂ ਕਹਾਂ ਤਰਾਸ ਪਾਵਾਂ 15 ਅਗਸਤ ਦੇ ਸੰਬੰਧ ਵਿੱਚ ਨਾ ਸਫਾਈ ਦਾ ਕੰਮ ਚੱਲਦਾ ਪਿਆ ਸੀ ਬਾਹਰ ਛੇੜੀ ਸਾਡੇ ਮਾਨਯੋਗ ਡੀਸੀ ਸਾਹਿਬ ਨੇ ਜੋ ਤੇਸ ਦਿੱਤੇ ਸੀ ਉਹਨਾਂ ਤੇ ਅਸੀਂ ਆਪਣਾ ਜਿਹੜਾ ਸਾਡੀ ਲੇਬਰ ਜਿਹੜੀ ਹੈ ਸਫਾਈ ਵਾਲੇ ਕੰਮ ਕਰਦੇ ਪਏ ਸੀ ਬਾਈਪਾਸ ਦੇ ਭਾਵ ਦੇਤੇ ਜਰਮਨ ਮੈਡੀਕਲ ਸੋਰ ਵਾਲੇ ਹੈਗੇ ਆ ਔਰ ਉਹਨਾਂ ਨੇ ਸਾਡੇ ਸਫਾਈ ਵਾਲਿਆਂ ਨੇ ਕੂੜਾ ਇਕੱਠਾ ਕੀਤਾ ਜੀ ਤੇ ਉਹਨਾਂ ਨੇ ਕੂੜੇ ਨੂੰ ਅੱਗ ਲਾਉਣੇ ਸ਼ੁਰੂ ਕਰ ਦਿੱਤੇ ਸਾਡੇ ਬੰਦਿਆਂ ਨੇ ਮਨਾਂ ਕੀਤਾ ਵੀ ਕੂੜੇ ਨੂੰ ਅੱਗ ਨਾ ਲਾਓ ਅਸੀਂ ਚੁੱਪ ਨਹੀਂ ਰਹੇ ਹਾਂ ਉਸ ਸੜਨ ਮਲਾਜ ਨਾ ਕਰਾ ਉਹਨੇ ਵੇਖੋਗੇ ਕਮਜ਼ੋਰ ਗਿਆ ਉਹਦੇ ਆ ਕੇ ਥੱਪੜ ਕੰਨ ਤੇ ਮਾਰੇ ਉਹਦੇ ਕੰਨ ਚ ਲਹੂ ਲੱਗਣਾ ਸ਼ੁਰੂ ਹੋ ਗਿਆ ਉਹਨਾਂ ਨੇ ਸਾਨੂੰ ਕਹੋਣ ਕੀਤਾ ਵੀ ਸਾਡੇ ਨਾਲ ਇਸ ਤਰ੍ਹਾਂ ਦਾ ਕਾ ਕੀਤਾ ਵਾ ਅਸੀਂ 4 ਵਜੇ ਮਾਰੀ ਡੀਸੀ ਸਾਹਿਬ ਦੀ ਮੀਟਿੰਗ ਸੀ 15 ਅਗਸਤ ਦੇ ਸੰਬੰਧ ਤੇ ਅਸੀਂ ਸਟੇਡੀਅਮ ਜਾ ਰਹੇ ਸੀ ਅਸੀਂ ਉੱਥੇ ਰੁਕੇ ਉਹਨਾਂ ਨਾਲ ਗੱਲ ਕਰਨੀ ਚਾਹੀ ਪਈ ਤੁਸੀਂ ਇਦਾਂ ਕਿਉਂ ਕਰਦੇ ਪਏ ਜਿਵੇਂ ਕੋਈ ਬੰਦੇ ਸਫਾਈ ਕਰਨ ਦੇ ਆ ਮੁਲਾਜ਼ਮ ਨੇ ਤੁਸੀਂ ਇਹਨਾਂ ਨਾਲ ਇੱਕ ਤਾਂ ਜਾਤੀਸ਼ੂਤ ਸ਼ਬਦ ਤੋਂ ਆ ਬੋਲੇ ਉਹਨਾਂ ਨੂੰ ਇੱਕ ਉਹਨੂੰ ਮਾਰਿਆ ਤੁਸੀਂ ਬੰਦੇ ਉਹ ਬੰਦੇ ਇਹਨਾਂ ਦੇ ਨਾਲ ਅੰਦਰ ਹੋ ਰਹੇ ਇਹਨਾਂ ਨੇ ਪਿਠਾਈ ਉੱਥੇ ਉਹਨਾਂ ਕੋ ਤੇਜ਼ ਤਾਰ ਤਿਆਰ ਕੇ ਕੋ ਦੱਤਰ ਹੀ ਕੇ ਕੋ ਖਵਾੜੀ ਕੇ ਕੋ ਕੋਸ਼ੀਗਾ ਉਹਨਾਂ ਆ ਕੇ ਸਿੱਧੇ ਜਿਹੜੇ ਸਾਡੇ ਮਾਰਨੇ ਸ਼ੁਰੂ ਕਰ ਦਿੱਤੇ ਜਿਹਦੇ ਤੇ ਮੇਰੇ ਜਿਹੜਾ ਆ ਸੱਚ ਆਪਦੇ ਇਹਨਾਂ ਨੇ ਪਹਿਲਾਂ ਸੱਤ ਮਾਰਨ ਲੱਗਾ ਮੈਂ ਆਪਣਾ ਬਚਾ ਦਿੱਤਾ ਮੇਰੇ ਹੱਥ ਦੇ ਬਚਾ ਦੱਤਰ ਤੇ ਹੱਥ ਉਹਦਾ ਮੈਂ ਫੋਨ ਹੀ ਮੇਰੇ ਹੱਥ 'ਚ ਆ ਦੱਤਰ ਦੇ ਨਾਲ ਫੋਨ ਦਾ ਦੇਖੋ ਕੀ ਹਾਲ ਕੀਤਾ ਔਰ ਫਿਰ ਫੋਨ ਥੱਲੇ ਡੇਗਾ ਥੱਲੇ ਡਿੱਗੇ ਫੋਨ ਦੇ ਉੱਤੇ ਵੀ ਦਾਤਰ ਮਾਰੀ ਗਿਆ ਫਿਰ ਸਾਨੂੰ ਇਸ਼ਾਰੇ ਕਰਦਾ ਰਿਹਾ ਵੀ ਜਿੱਦ ਮੈਂ ਬਾਹਰ ਆ ਕੇ ਥੱਲੇ-ਕੱਲੇ ਨੂੰ ਵੇਖੂੰਗਾ ਸਾਡੇ ਕਿੰਨੇ ਬੰਦਿਆਂ ਦੇ ਸਾਡੇ ਜੀ ਇੱਕ ਮੈਂ ਇੱਕ ਸਾਡਾ ਅਰਸ਼ਦੀਪ ਸਿੰਘ ਸੀਵਰੇਜ ਸੁਪਰਵਾਈਜ਼ਰ ਆ ਉਹਦੇ ਜਿਆਦਾ ਸਿੱਖਾ ਉਹਦੇ ਹੱਥ ਲੀਆਂ ਨਾੜਾਂ ਵੱਡੀਆਂ ਗਿਆ ਪੈਰ ਦੇ ਕਿੱਟੇ ਦੀਆਂ ਨਾੜਾਂ ਵੱਡੀਆਂ ਗਿਆ ਉਹਨੂੰ ਸੋਚ ਆਇਆ ਕਿ ਅੰਮ੍ਰਿਤਸਰ ਜਿਹੜਾ ਵਾ ਰੈਫਰ ਲੱਗਿਆ ਕਰਨ ਵਾਸਤੇ ਇੱਕ ਕਰ ਦਿੱਤਾ ਇੱਕ ਸਾਡੇ ਦਲੀਪ ਸਿੰਘ ਹੈ ਜੀ ਟਰੈਕਟਰ ਡਰਾਈਵਰ ਆ ਇਹ ਕੋਈਆ ਇੱਕ ਲੇਡੀ ਜ ਸਾਡੇ ਬੀਬੀਸ ਹੋਣੀਆਂ ਹਾਂਸਾ ਹੋਰ ਬਾਕੀ ਇੱਕ ਦੋ ਜਣੇ ਤੇ ਹੋਰ ਕੀ ਮੰਗ ਕਰਦੇ ਜੀ ਕੀ ਹੋਣਾ ਜੀ ਮੰਗ ਅਸੀਂ ਇਹੋ ਕਰਦੇ ਜੀ ਵੇਖੋ ਅਸੀਂ ਸਰਕਾਰ ਦੇ ਮੁਲਾਜ਼ਮ ਹਾਂ ਅਸੀਂ ਆਪਣੀ ਡਿਊਟੀ ਕਰਦੇ ਪਏ ਹਾਂ ਜੇ ਡਿਊਟੀ ਕਰਦੇ ਆ ਸਾਹੀ ਅਸੀਂ ਕੰਮ ਕਰਦੇ ਪਏ ਆ ਸਰਕਾਰ ਦਾ ਕੰਮ ਕਰਦੇ ਪਏ ਆ ਡਿਊਟੀ ਕਰਦੇ ਡਿਊਟੀ ਕਰਦੇ ਆ ਸਾਡੇ ਨਾਲ ਆ ਰਵਈਆ ਹੁਣਾਵਾ ਤੇ ਫਿਰ ਸਾਡਾ ਕੀ ਫਾਇਦਾ ਦੱਸੋ ਆ ਜੀ ਮੰਗ ਕਰਦੇ ਆ ਵੀ ਇਹਨਾਂ ਨੂੰ ਜਿਹੜਾ ਵਾ ਇਹਨਾਂ ਖਿਲਾਫ ਕਾਰਵਾਈ ਜਿਹੜੀ ਬੰਦੀ ਆ ਬੰਦੀ ਹੋ ਰਹੀ ਸੀ ਹਾਂਜੀ ਬੰਦੇ ਪੁਲਿਸ ਨੇ ਮੌਕੇ ਤੇ ਪੰਜ ਬੰਦੇ ਰੈਸਟ ਕਰਕੇ ਲਿਆ ਹੋਏ ਚਾਰ ਪੰਜ ਬੰਦੇ ਕੋਈ ਮੇਰੇ ਹਿਸਾਬ ਨਾਲ ਇਥੋਂ ਸੱਜੇ ਕਬੇ ਵੀ ਹੋ ਗਏ ਕਾਫੀ ਜਾਣੇ ਸੀ ਜੀ ਕੀ ਕਰਾ ਲਾ ਉਹ ਅੱਜ ਕਮੇਟੀ ਕਰਾ ਲੇ 15 ਅਗਸਤ ਦੇ ਰਿਗਾਰਡਿੰਗ ਸ਼ਹਿਰ ਦੀ ਸੜਕ ਦੀ ਸਫਾਈ ਕਰ ਰਹੇ ਸੀ ਉਹ ਜਿਹੜਾ ਕੂੜਾ ਕਰਕਰ ਇਕੱਠਾ ਕਰਾ ਕੈਸੇ ਕਰਨਾ ਹੈ ਕਿਉਂਕਿ ਕੰਮ ਦੇ ਲਈ ਹਵਾਲਾ ਤੱਕ ਦੇ ਵਿੱਚ ਕਾਹਦੇ ਤੋਂ ਉਹਦੇ ਲਾ ਕੇ ਇਕੱਠਾ ਕੀਤਾ ਸੀ ਤਾਂ ਕਿ ਉਹ ਗੱਡੀ ਚ ਪਾ ਕੇ ਤੇ ਅੱਗੇ ਇਕੱਠਾ ਕਰਕੇ ਤੇ ਲੈ ਜਾਣਗੇ ਇਸ ਚ ਦੌਰਾਨ ਜਿਹੜਾ ਦੁਕਾਨਦਾਰ ਸੀਗਾ ਉੱਥੇ ਮੈਡੀਕਲ ਸਟੋਰ ਵਾਲਾ ਉਹਨੇ ਊਹ ਕੂੜੇ ਨੂੰ ਹੱਕਲਾਤੀ ਇਹਨਾਂ ਨੇ ਉਹਨੂੰ ਕਿਹਾ ਵੀ ਤੂੰ ਇਹਦੇ ਅੱਗ ਲਈ ਇੱਥੇ ਗਲੋ ਇਹਨਾਂ ਦੀ ਉਹ ਟਕਰਾਅ ਹੋਈ ਹੱਥੋਂ ਭਈ ਹੋ ਪਈ ਤੇ ਦੁਕਾਨਦਾਰ ਵੱਲੋਂ ਥੋੜਾ ਵਾਦਾ ਕਰਕੇ ਤੇ ਇਹਨਾਂ ਦੇ ਕਰਮਚਾਰੀਆਂ ਨੂੰ ਛਟਾ ਲ ਉਹਦੇ ਰਿਕਾਰਡਿੰਗ ਜਿਹੜੇ ਜੋ ਵੀ ਬਿਆਨ ਦਿੰਦੇ ਨੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਵਾਂਗੇ ਕਿੰਨੇ ਪੱਧਰ ਦੀ ਗੱਲ ਹੈ ਇਹ ਜੇ ਸਾਡੇ ਕੋਲ ਤਿੰਨ ਆਏ ਨੇ ਬਾਕੀ ਹਸਪਤਾਲ ਪਹੁੰਚ ਕੇ ਫਿਰ ਪਤਾ ਲੱਗੇਗਾ ਜੀ ਕੀ ਕਰੀਏਗੀ ਕੀ ਕਾਰਵਾਈ ਕਰੇ ਬੰਦੀ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਕਰ ਲਈਓ